ਤਾਂ ਬੇਸ਼ੱਕ ਸੀਜ਼ਫਾਇਰ ਹੋ ਚੁੱਕਿਆ ਹੈ, ਪਰ ਪੰਜਾਬ ਦੇ ਜਿਹੜੇ ਸਰਹੱਦੀ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਇਹਤਿਆਤਨ ਕਦਮ ਚੱਕੇ ਜਾ ਰਹੇ ਨੇ। ਪਠਾਨਕੋਟ ਦੇ ਵਿੱਚ ਅੱਜ 7 ਵਜੇ ਤੋਂ ਬਲੈਕਆਊਟ ਹੈ। ਗੁਰਦਾਸਪੁਰ ਦੇ ਵਿੱਚ ਵੀ ਅੱਜ ਬਲੈਕਆਊਟ ਰਹੇਗਾ। ਅੰਮ੍ਰਿਤਸਰ ਤੇ ਗੁਰਦਾਸਪੁਰ 'ਚ ਕੱਲ ਸਕੂਲ ਵੀ ਬੰਦ ਰੱਖੇ ਜਾਣਗੇ। ਫਿਰੋਜ਼ਪੁਰ ਦੇ ਵਿੱਚ ਵੀ ਸਕੂਲ ਬੰਦ ਰੱਖੇ ਜਾਣਗੇ ਇਹਤਿਆਤਨ ਇੱਕ ਦਿਨ ਦੇ ਲਈ। ਹਾਲਾਂਕਿ ਸਰਕਾਰ ਨੇ ਬਾਕੀ ਥਾਵਾਂ ਤੇ ਸਕੂਲ, ਕਾਲਜ, ਯੂਨੀਵਰਸਿਟੀ ਕਾਲਜ, ਪਰ ਜ਼ਿਲ੍ਹੇ ਨੇ ਦੇ ਵਿੱਚ ਸਕੂਲ ਨਹੀਂ ਖੁੱਲਣਗੇ, ਸਕੂਲ ਬੰਦ ਰੱਖੇ ਜਾਣਗੇ ਔਰ ਲੋਕਾਂ ਨੂੰ ਕਿਹਾ ਹੈ ਕਿ ਆਪਣੇ ਘਰਾਂ ਦੀਆਂ ਲਾਈਟਾਂ ਬੰਦ ਰੱਖੋ। ਗੁਰਦਾਸਪੁਰ 'ਚ ਬਲੈਕਆਊਟ ਰਹੇਗਾ, ਪਠਾਨਕੋਟ ਦੇ ਵਿੱਚ ਵੀ ਬਲੈਕਆਊਟ ਰਹੇਗਾ, ਇਹ ਪ੍ਰਸ਼ਾਸਨ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਔਰ ਫਿਰੋਜ਼ਪੁਰ ਦੇ ਵਿੱਚ ਕਿਹਾ ਗਿਆ ਹੈ ਕਿ ਤੁਸੀਂ ਇਹਤਿਆਤਨ ਆਪਣੇ ਘਰਾਂ ਦੀਆਂ ਲਾਈਟਾਂ ਬੰਦ ਰੱਖੋ, ਸੜਕਾਂ ਤੇ ਨਾ ਜਾਓ, ਸੜਕਾਂ ਤੇ ਕੋਈ ਗੱਡੀਆਂ, ਫਾਲਤੂ ਵਾਹਨ ਨਾ ਚੱਲਣ। ਕੋਈ ਬਹੁਤ ਜ਼ਿਆਦਾ ਮਜਬੂਰੀ, ਬਹੁਤ ਜ਼ਿਆਦਾ ਐਮਰਜੈਂਸੀ ਹੈ ਤਾਂ ਬਾਹਰ ਨਿਕਲੋ, ਨਹੀਂ ਤੇ ਬਾਹਰ ਨਹੀਂ ਜਾਣਾ ਕਿਸੇ ਨੇ ਵੀ। ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਜੁੜੇ ਨੇ ਸਾਡੇ ਸਹਿਯੋਗੀ। ਬਿਸ਼ੰਬਰ, ਗੁਰਦਾਸਪੁਰ ਦੇ ਵਿੱਚ ਵੀ ਫੈਸਲਾ ਇਹਤਿਆਤਨ ਹੀ ਲਿਆ ਗਿਆ ਹੈ ਔਰ ਬਕਾਇਦਾ ਆਦੇਸ਼ ਜਾਰੀ ਕਰਤੇ ਹੈ ਪ੍ਰਸ਼ਾਸਨ ਨੇ ਕਿ ਬਲੈਕਆਊਟ ਰਹੇਗਾ। ਕਿੰਨੇ ਵਜੇ ਤੋਂ?
ਬਿਲਕੁਲ, ਜੋ ਪ੍ਰਸ਼ਾਸਨ ਵੱਲੋਂ ਕਿਹਾ ਕਿ ਬਲੈਕ ਆਊਟ ਦੇ ਹੁਕਮ ਲਾਗੂ ਕੀਤੇ ਗਏ ਨੇ, ਉਹ ਲਾਗੂ ਰਹਿਣਗੇ, ਕਿਉਂਕਿ ਕੱਲ ਵੀ ਲਾਗੂ ਕਰਦੇ ਸੀ, ਲੇਕਿਨ ਦੇਰ ਰਾਤ 11 ਵਜੇ ਦੇ ਕਰੀਬ ਲਾਈਟ ਆ ਗਈ ਸੀ। ਲੇਕਿਨ ਪਹਿਲਾਂ ਇਹਨਾਂ ਵੱਲੋਂ ਕਲੋਜ਼, ਪੰਜਾਬ ਸਰਕਾਰ ਵੱਲੋਂ ਆਰਡਰ ਆ ਗਏ ਸੀਗੇ ਵੀ ਸਕੂਲ ਵਗੈਰਾ ਵੀ ਖੋਲ ਦਿੱਤੇ ਜਾਣਗੇ, ਲੇਕਿਨ ਹੁਣੇ ਹੁਣੇ ਜਸਟ ਡੀਸੀ ਗੁਰਦਾਸਪੁਰ ਵੱਲੋਂ ਹੁਕਮ ਜਾਰੀ ਕੀਤਾ ਗਿਆ ਵੀ ਸਕੂਲ ਜਿਹੜੇ ਕਲੋਜ਼ ਰਹਿਣਗੇ, ਕਿਉਂਕਿ ਉਹਨਾਂ ਨੇ ਇਹਤਿਆਤਨ ਤੌਰ ਤੇ ਗੱਲ ਕਹੀ ਹੈ ਵੀ ਸਕੂਲ ਬੰਦ ਰਹਿਣਗੇ ਕੱਲ ਦਾ ਦਿਨ, ਤੇ ਵੀ ਜਿਹੜਾ ਬਲੈਕ ਆਊਟ ਪਹਿਲਾਂ ਦੀ ਤਰ੍ਹਾਂ ਜਿਹੜਾ ਲਾਗੂ ਰਹੇਗਾ। ਲੇਕਿਨ ਕੱਲ ਵੀ ਬਲੈਕ ਆਊਟ ਪਹਿਲਾਂ ਕਰਦਾ ਗਿਆ ਸੀ ਕਰੀਬ 9 ਵਜੇ ਦੇ ਕਰੀਬ, ਉਸ ਤੋਂ ਬਾਅਦ 11 ਵਜੇ ਜਿਹੜੀ ਲਾਈਟ ਆ ਗਈ ਸੀ। ਇਸ ਕਰਕੇ ਮੈਂ ਕਿਹਾ ਵੀ ਇਹਤਿਆਤਨ ਤੌਰ ਤੇ ਜੇ ਲਾਈਟ ਆਉਂਦੀ ਆ ਤਾਂ ਆਪਣੀਆਂ ਲਾਈਟਾਂ ਵਗੈਰਾ ਘਰ ਦੀਆਂ ਬੰਦ ਰੱਖੋ, ਲੇਕਿਨ ਬਲੈਕ ਆਊਟ ਜਿਹੜਾ ਆ, ਮਤਲਬ ਆਫ the road ਜਿਹੜਾ ਰਿਕਾਰਡ ਉਹ ਲਾਗੂ ਰਹੇਗਾ, ਕਿਉਂਕਿ ਬਾਰਡਰ ਏਰੀਆ, ਬਾਰਡਰ ਦਾ ਡਿਸਟ੍ਰਿਕਟ ਪੈਂਦਾ, ਇਸ ਕਰਕੇ ਕੁਝ ਵੀ ਰਿਸਕ ਨਹੀਂ ਲੈਣਾ ਚਾਹੁੰਦਾ ਪ੍ਰਸ਼ਾਸਨ, ਇਸ ਕਰਕੇ ਬਲੈਕ ਆਊਟ ਦਾ ਅਨਾਉਂਸਮੈਂਟ ਕੀਤੀ ਗਈ ਆ ਜੀ।
ਠੀਕ ਹੈ, ਧੰਨਵਾਦ ਬਿਸ਼ੰਬਰ ਜਾਣਕਾਰੀ ਦੇ ਲਈ। ਤਾਂ ਪ੍ਰਸ਼ਾਸਨ ਵੱਲੋਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਬਲੈਕਆਊਟ ਰਹੇਗਾ। ਹਾਲਾਂਕਿ ਸਥਿਤੀ ਦੇ ਮੁਤਾਬਕ ਹੁੰਦਾ ਹੈ, ਕੁਝ ਦੇਰ ਬਾਅਦ ਲਾਈਟ ਚਾਲੂ ਵੀ ਕਰ ਦਿੱਤੀ ਜਾਂਦੀ ਹੈ, ਪਰ ਪਬਲਿਕ ਨੂੰ ਇਹ ਆਦੇਸ਼ ਨੇ ਕਿ